ਬਹੁਤ ਹੀ ਪਿਆਰੇ ਪਿਆਰੇ ਸਤਿਗੁਰ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਤੁਹਾਡੇ ਨਾਲ ਜਿਹੜੀ ਸਾਖੀ, ਸੱਚੇ ਸਤਿਗੁਰ ਦੀ ਨਵੀਂ ਸਾਖੀ ਸਾਂਝੀ ਕਰਨ ਲੱਗੇ ਆਂ, ਉਹ ਇੱਕ ਪਿੰਡ ਵਿੱਚ ਬੰਦਾ ਸ਼ਰਾਬੀ ਕਬਾਬੀ ਸੀ। ਜਿਵੇਂ ਜਿਵੇਂ ਸਮਾਂ ਬਦਲਦਾ ਜਾਂਦਾ ਨਾ, ਸਰਕਾਰ ਉਹਨਾਂ ਦੇ ਨਾਂ ਬਦਲਦੀ ਜਾਂਦੀ ਹੈ। ਅੱਜ ਤੋਂ 40-45 ਸਾਲ ਪਹਿਲਾਂ ਜਿਹੜਾ ਕੋਈ ਬੁਰਾ ਕਰਮ ਕਰਦਾ ਸੀ, ਉਹਨੂੰ 10 ਨੰਬਰੀਆ ਕਹਿੰਦੇ ਹੁੰਦੇ। ਉਹ 10 ਨੰਬਰੀਏ ਸੀ ਜਿਹੜੇ, ਉਹਨਾਂ ਦੀ ਬਾਹਲਿਆਂ ਦੀ ਤਾਂ ਥਾਣੇ 'ਚ ਵੀ ਰੋਜ਼ ਹਾਜ਼ਰੀ ਲੱਗਦੀ ਸੀ। ਤੇ ਨਹੀਂ ਜਦੋਂ ਕੋਈ ਥਾਣੇਦਾਰ ਨਵਾਂ ਆਉਂਦਾ ਸੀ ਤਾਂ ਉਹਨੇ ਸਾਰੇ 10 ਨੰਬਰੀਏ ਇਕੱਠੇ ਕਰਨੇ ਸੀ, ਕੁਟਾਪਾ ਚਾੜ੍ਹਨਾ ਸੀ, ਉਹਨਾਂ ਨੂੰ ਸਮਝਾਉਣਾ ਸੀ। ਪਰ ਜਿਹੜਾ ਇਹ ਬੰਦਾ ਮੰਦੇ ਕੰਮਾਂ 'ਚ ਪੈਂਦਾ, ਇਹਨੂੰ ਕਾਲ ਹੀ ਪਾਉਂਦਾ, ਕਾਲ ਦਲਾਲ ਪਾਉਂਦੇ ਨੇ ਵਿੱਚ ਉਹਦੇ ਛੱਡੇ ਹੋਏ ਨੇ ਕਾਲ ਦਲਾਲ, ਉਹੀ ਪਾਉਂਦੇ ਨੇ। ਤੇ ਬੰਦਾ ਕੋਈ ਨਹੀਂ ਚਾਹੁੰਦਾ ਵੀ ਮੈਂ ਮੰਦੇ ਕੰਮ 'ਚ ਪੈ ਜਾਂ। ਬਸ ਉਹਨਾਂ ਨੂੰ ਚਿਟਕੀ ਇਹੀ ਜਿਹੀ ਲਾ ਦਿੰਦੇ ਨੇ ਕਾਲ ਦੇ ਦਲਾਲ। ਉਹ ਬਸ ਪੁੱਠੇ ਕੰਮਾਂ 'ਚ ਪੈ ਕੇ ਸਾਰੀ ਉਮਰ ਉਹਦੀ ਬਰਬਾਦ ਹੋ ਜਾਂਦੀ ਹੈ। ਇਸ ਤਰ੍ਹਾਂ ਇੱਕ ਪਿੰਡ ਦੇ ਵਿੱਚ ਬੰਦਾ ਸੀ 10 ਨੰਬਰੀਆ, ਉਹਨੂੰ ਕੋਈ ਮੂੰਹ ਮੱਥੇ ਨਹੀਂ ਸੀ ਲਾਉਂਦਾ। ਉਹ ਫਿਰ ਇੱਕ ਪ੍ਰੇਮੀ ਨੇ ਸੋਚਿਆ, ਹੁਣ ਗੁਰੂ ਪਿਤਾ ਜੀ ਦੇ ਬਚਨ ਹੈ ਵੀ ਜੇ ਤੁਸੀਂ ਸੋਚੋਗੇ, ਕਰੋਗੇ ਤਾਂ ਮਾਲਕ ਵੀ ਤੁਹਾਡੀ ਮਦਦ ਕਰੂਗਾ। ਉਹਨੇ ਸੋਚਿਆ ਪ੍ਰੇਮੀ ਨੇ ਵੀ ਆਪਾਂ ਇਹਨੂੰ ਸਮਝਾ ਬੁਝਾ ਕੇ ਲੈ ਕੇ ਚੱਲੀਏ ਸੱਚੇ ਸੌਦੇ ਗੁਰੂ ਪਿਤਾ ਜੀ ਕੋਲੇ, ਨਾਮ ਦਵਾਈਏ। ਉਹਨੇ ਫਿਰ ਅੰਦਰੋਂ ਅਰਦਾਸ ਕੀਤੀ ਸੱਚੇ ਪਾਤਸ਼ਾਹ ਨੂੰ ਤੇ ਉਹਦੇ ਕੋਲੇ ਗਿਆ, ਜਾ ਕੇ ਉਹਨੂੰ ਸਮਝਾਇਆ, ਕਹਿੰਦਾ, ਦੇਖ ਬਾਈ ਜੀ, ਤੁਹਾਨੂੰ ਸਾਰਾ ਪਿੰਡ ਮੱਥੇ ਲਾ ਕੇ ਖੁਸ਼ ਨਹੀਂ, ਸੋਥੋਂ ਡਰਦੇ ਨੇ, ਮੈਂ ਤੈਨੂੰ ਸੱਚੀ ਗੱਲ ਕਹਿਣਾ ਇਹ। ਉਹ ਕਹਿੰਦਾ, ਹਾਂ, ਇਹ ਤਾਂ ਮੈਨੂੰ ਪਤਾ ਬਾਈ ਜੀ, ਫਿਰ ਮੱਥੇ ਤਾਂ ਕੌਣ ਲਾ ਕੇ ਖੁਸ਼ ਹੈ ਜਦੋਂ ਮੈਂ ਕੰਮ ਹੀ ਬੁਰੇ ਕਰਦਾ। ਉਹ ਕਹਿੰਦਾ, ਤੂੰ ਮੇਰੇ ਨਾਲ ਚੱਲ ਸੱਚੇ ਸੌਦੇ, ਤੇਰੇ ਸਾਰੇ ਕੰਮ ਛੁੱਟ ਜਾਣਗੇ। ਹੋ ਸਕਿਆ ਜੇ ਮਾਲਕ ਨੇ ਚਾਹਿਆ, ਜਿਹੜੇ ਤੇਰੇ 10 ਨੰਬਰੀ ਵਾਲੇ ਕਾਗਜ਼ ਨੇ ਨਾ, ਉਹ ਵੀ ਪਾੜੇ ਜਾਣਗੇ। ਤੇ ਸਤਿਗੁਰ ਤਾਂ ਉਹ ਕੁੱਲ ਮਾਲਕ ਹੈ, ਦੋਨਾਂ ਜਹਾਨਾਂ ਦਾ ਮਾਲਕ ਹੈ, ਖੁਦ ਖੁਦਾ ਆਇਆ ਹੋਇਆ, ਤੂੰ ਚੱਲ। ਉਹ ਫਿਰ ਬਚਨ ਮੰਨ ਕੇ ਉਹ ਪ੍ਰੇਮੀ ਦਾ ਨਾਲ ਵਗ ਜਾਂਦਾ ਹੈ ਤੇ ਅੱਗੇ ਜੋ ਹੁੰਦਾ ਹੈ, ਉਹ ਫਿਰ ਕਵਿਤਾ ਦੇ ਰੂਪ ਵਿੱਚ ਤੁਹਾਡੇ ਨਾਲ ਇਹ ਕਵਿਤਾ ਸਾਂਝੀ ਕਰਦੇ ਹਾਂ। ਲਓ ਜੀ, ਸੁਣੋ।
ਚੰਗੇ ਬੰਦੇ ਜੋ ਮੰਦੇ ਬਣਦੇ, ਕਾਲ ਬਣਾਉਂਦਾ ਹੈ। ਹਉ ਚੰਗੇ ਬੰਦੇ ਜੋ ਮੰਦੇ ਬਣਦੇ, ਕਾਲ ਬਣਾਉਂਦਾ ਹੈ। ਸ਼ਰਾਬ ਕਬਾਬ ਦੀ ਚਿਟਕ ਲਗਾ ਕੇ ਰਹਿੰਦਾ ਭਰਮਾਉਂਦਾ ਹੈ। ਨਸ਼ਿਆਂ ਦੀ ਲਤ ਲਗਾ ਕੇ ਪੁੱਠੇ ਰਾਹ ਪਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਆਓ ਬੰਦਾ 10 ਨੰਬਰੀ ਭਗਤ ਬਣ ਗਿਆ। ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। 10 ਨੰਬਰੀ ਬੰਦੇ ਪਿੰਡਾਂ ਸ਼ਹਿਰਾਂ ਵਿੱਚ ਰਹਿੰਦੇ ਐ। ਸੰਗ ਤੇ 10 ਨੰਬਰੀਏ ਬੰਦੇ ਪਿੰਡਾਂ ਸ਼ਹਿਰਾਂ ਵਿੱਚ ਵੀ ਰਹਿੰਦੇ ਐ। ਪੁਲਿਸ ਨਿਗਰਾਨੀ ਥੱਲੇ ਰਹਿੰਦੇ, ਉੱਠਦੇ ਇਹ ਬਹਿੰਦੇ ਐ। ਹਾਜ਼ਰੀ ਹੈ ਥਾਣੇ ਲੱਗਦੀ, ਥਾਣੇਦਾਰ ਲਗਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਥਾਣੇਦਾਰ ਦੀ ਬਦਲੀ ਹੋ ਕੇ ਥਾਣੇ ਜਦ ਆਉਂਦਾ ਸੀ, 10 ਨੰਬਰੀ ਹੁੰਦੇ ਜਿਹੜੇ ਥਾਣੇ ਝੱਟ ਬੁਲਾਉਂਦਾ ਸੀ। ਆਓ ਥਾਣੇਦਾਰਾਂ ਦੀ ਬਦਲੀ ਹੋ ਕੇ ਜਿਹੜਾ ਥਾਣੇਦਾਰ ਥਾਣੇ ਵਿੱਚ ਆਉਂਦਾ ਸੀ, 10 ਨੰਬਰੀਏ ਹੁੰਦੇ ਜਿੰਨੇ ਸਾਰਿਆਂ ਨੂੰ ਝੱਟ ਬੁਲਾਉਂਦਾ ਸੀ। ਥਾਣੇ ਦੇ ਵਿੱਚ ਬੁਲਾ ਕੇ ਰੋਅਬ ਜਮਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਇੱਕ ਪਿੰਡ ਦੇ ਵਿੱਚ 10 ਨੰਬਰੀ ਬੰਦਾ ਇੱਕ ਰਹਿੰਦਾ ਸੀ। ਪੁੱਠੇ ਸਿੱਧੇ ਕੰਮ ਹਮੇਸ਼ਾ ਕਰਦਾ ਉਹ ਰਹਿੰਦਾ ਸੀ। ਪਿੰਡ ਵਿੱਚ ਨਾ ਕੋਈ ਉਸ ਨੂੰ ਮੱਥੇ ਲਗਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਸਤਿਗੁਰ ਦਾ ਅਣਖੀ ਯੋਧਾ ਪਾਸ ਉਸ ਦੇ ਜਾਂਦਾ ਹੈ।
ਪਿਆਰ ਦੇ ਨਾਲ ਉਸ ਨੂੰ ਡੇਰੇ ਲੈ ਜਾਂਦਾ ਹੈ। ਸੰਗ ਤੇ ਸਤਿਗੁਰ ਦਾ ਅਣਖੀ ਬੱਚਾ ਪਾਸ ਉਸ ਦੇ ਜਾਂਦਾ ਹੈ। ਪਿਆਰ ਦੇ ਨਾਲ ਉਸ ਨੂੰ ਡੇਰੇ ਲੈ ਆਂਦਾ ਹੈ। ਸਤਿਗੁਰ ਦੇ ਆਣ ਸਾਹਮਣੇ ਸੀਸ ਝੁਕਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ, ਕਾਲ ਦੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਸਤਿਗੁਰ ਨੇ ਨਾਮ ਦਾਨ ਦੇ ਕੇ ਕੀਤਾ ਕਲਿਆਣ ਹੈ। ਅੱਗੇ ਤੋਂ ਰਾਖਾ ਤੇਰਾ ਹੋਇਆ ਭਗਵਾਨ ਹੈ। ਆਓ ਸਤਿਗੁਰ ਨੇ ਨਾਮ ਦਾਨ ਦੇ ਕੇ ਕੀਤਾ ਕਲਿਆਣ ਹੈ। ਕਹਿੰਦੇ ਅੱਗੇ ਤੋਂ ਰਾਖਾ ਤੇਰਾ ਹੋਇਆ ਭਗਵਾਨ ਹੈ। ਗੁਰੂ ਪਿਤਾ ਜੀ ਵਾਰੋ ਵਾਰੀ ਇਹੋ ਸਮਝਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ, ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਕਰਮ ਨਾ ਮਾੜਾ ਕਰਨਾ, ਪਹਿਲੇ ਸਭ ਮਾਫ ਹੈ। ਗੁਰੂ ਪਿਤਾ ਜੀ ਕਹਿੰਦੇ ਅੱਗੇ ਤੋਂ ਕਰਮ ਨਾ ਮਾੜਾ ਕਰਨਾ, ਪਹਿਲੇ ਸਭ ਮਾਫ ਹੈ। ਝੂਠ ਨਾ ਕਦੇ ਬੋਲਣਾ, ਲੈਣਾ ਇਨਸਾਫ ਹੈ। ਗੁਰੂ ਪਿਤਾ ਦੇ ਬਾਚਨ ਉਹ ਦਿਲ ਮੇ ਵਸਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ, ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਸਤਿਗੁਰ ਦਾ ਸ਼ੁਕਰਾਨਾ ਕਰਦੇ ਪਿੰਡ ਨੂੰ ਆਉਂਦੇ ਐ। ਸਤਿਗੁਰ ਦਾ ਦਿਲ ਮੇ ਦੋਵੇਂ ਸ਼ੁਕਰ ਮਨਾਉਂਦੇ ਐ। ਸੰਗ ਤੇ ਸਤਿਗੁਰ ਦਾ ਸ਼ੁਕਰਾਨਾ ਕਰਦੇ ਪਿੰਡ ਨੂੰ ਆਉਂਦੇ ਐ। ਸਤਿਗੁਰ ਦਾ ਦਿਲ ਮੇ ਦੋਵੇਂ ਸ਼ੁਕਰ ਮਨਾਉਂਦੇ ਐ। ਧੰਨ ਧੰਨ ਸਤਿਗੁਰੂ ਦਾ ਨਾਰਾ ਲਗਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ, ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਗੱਡੀ ਤੋਂ ਉੱਤਰ ਨੀਚੇ ਸਟੇਸ਼ਨ ਤੇ ਖੜਦੇ ਐ। ਪੁਲਿਸ ਮੁਲਾਜ਼ਮ ਆ ਕੇ ਉਸ ਨੂੰ ਫੜਦੇ ਐ। ਕਾਲ ਨੇ ਛੱਡਿਆ ਨਹੀਂ ਖੜਾ, ਹਲੇ ਸ਼ਰਾਰਤ ਕਰਦਾ ਐ। ਐ ਨਹੀਂ ਪਤਾ ਵੀ ਹੁਣ ਤਾਂ ਦਿਆਲ ਦਾ ਹੱਥ ਟੇਕ ਗਿਆ ਇਹਦੇ ਤੇ, ਤੂੰ ਕੁਛ ਵੀ ਕਰੀ ਜਾ, ਤੇਰਾ ਇੱਥੇ ਕੋਈ ਵਾਹ ਨਹੀਂ ਚੱਲਦੀ।
ਗੱਡੀ ਤੋਂ ਉੱਤਰ ਨੀਚੇ ਸਟੇਸ਼ਨ ਤੇ ਆ ਖੜ੍ਹਦੇ ਐ। ਪੁਲਿਸ ਮੁਲਾਜ਼ਮ ਆ ਕੇ ਉਸ ਨੂੰ ਫੜਦੇ ਐ। ਸਤਿਗੁਰ ਦਾ ਅਣਖੀ ਯੋਧਾ ਅਰਦਾਸ ਲਗਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ, ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਮੁਲਾਜ਼ਮ 10 ਨੰਬਰੀ ਇਕੱਠੇ ਕਰਕੇ, ਆਓ ਮੁਲਾਜ਼ਮ 10 ਨੰਬਰੀਆਂ ਨੂੰ ਇਕੱਠੇ ਕਰਕੇ, 10 ਨੰਬਰੀਆਂ ਨੂੰ ਇਕੱਠੇ ਕਰਕੇ ਥਾਣੇ ਲੈ ਜਾਂਦੇ ਐ। ਥਾਣੇਦਾਰ ਦੇ ਉਹ ਪੇਸ਼ ਕਰਕੇ ਵਾਪਸ ਮੁੜ ਜਾਂਦੇ ਐ। ਲੈਨ ਦੇ ਵਿੱਚ ਬਹਾ ਕੇ, ਆਓ ਥਾਣੇਦਾਰ ਲੈਨ ਦੇ ਵਿੱਚ ਬਹਾ ਕੇ ਡਾਂਗ ਲੈ ਆਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ, ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਕੱਲੇ ਕੱਲੇ ਨੂੰ ਕੁੱਟਦਾ ਆਉਂਦਾ, ਡਾਂਗ ਵਰਾਉਂਦਾ ਸੀ। ਬੁਰੇ ਕੰਮਾਂ ਦਾ ਖਹਿੜਾ ਛੱਡ ਦਿਓ, ਬਾਰ ਬਾਰ ਸਮਝਾਉਂਦਾ ਸੀ। ਆਓ ਬੁਰੇ ਕੰਮਾਂ ਦਾ ਖਹਿੜਾ ਛੱਡ ਦਿਓ, ਬਾਰ ਬਾਰ ਸਮਝਾਉਂਦਾ ਸੀ। ਬੰਦਾ 10 ਨੰਬਰੀ ਨਾਮ ਲੈ ਕੇ ਆਇਆ, ਅਰਦਾਸ ਲਗਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ, ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਬੁਰੇ ਕਰਮ ਨਾ ਕਰਨੋਂ ਹਟਦੇ, ਹਟ ਜੋ ਜੇ ਚੰਗਾ ਚਾਹੁੰਦੇ ਓ। ਥਾਣੇਦਾਰ ਕਹਿੰਦਾ, ਬੁਰੇ ਕਰਮ ਨਾ ਕਰਨੋਂ ਹਟਦੇ, ਹਟ ਜੋ ਜੇ ਚੰਗਾ ਚਾਹੁੰਦੇ ਓ। ਡਾਂਗ ਨੂੰ ਦੇਖ ਦੇਖ ਕੇ ਤਰਲੇ ਹੁਣ ਪਾਉਂਦੇ ਓ, ਬੁਰੇ ਕੰਮਾਂ ਨੂੰ ਦਿਲੋਂ ਵਿਸਾਰੋ। ਆਓ ਕਹਿੰਦਾ, ਬੁਰੇ ਕੰਮਾਂ ਨੂੰ ਦਿਲੋਂ ਵਿਸਾਰੋ, ਮੁਖੋਂ ਫਰਮਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ, ਕਾਲ ਵੇਖ ਘਬਰਾਉਂਦਾ ਸੀ। ਬੰਦਾ 10 ਨੰਬਰੀ ਭਗਤ ਬਣ ਗਿਆ। ਨਾਮ ਵਾਲੇ ਦੇ ਕੋਲ ਆ ਕੇ ਕੁਰਸੀ ਤੇ ਆ ਬਹਿੰਦਾ ਹੈ। ਥਾਣੇਦਾਰ ਸਾਧ ਸੰਗਤ ਜੀ ਕੁੱਟਦਾ ਹੀ ਆਉਂਦਾ ਹੈ। ਜਦੋਂ ਉਹ ਜਿਹੜਾ ਨਾਮ ਲੈ ਕੇ ਆਇਆ ਸੀ 10 ਨੰਬਰੀ, ਉਹਦੇ ਕੋਲੇ ਆ ਗਿਆ, ਬਸ ਮਾਲਕ ਨੇ ਕਿਰਪਾ ਕੀਤੀ। ਕਹਿੰਦਾ, ਕੁਰਸੀ ਲਿਆਓ, ਬਾਹਲੇ ਥੱਕ ਗਏ। ਕੁਰਸੀ ਲਿਆ ਕੇ ਉਹਦੇ ਕੋਲੇ ਬਹਿ ਜਾਂਦਾ ਹੈ। ਨਾਮ ਵਾਲੇ ਦੇ ਕੋਲੇ ਆਣ ਕੇ ਕੁਰਸੀ ਤੇ ਆ ਬਹਿੰਦਾ ਹੈ। ਉਸ ਨੂੰ ਮੈਂ ਛੱਡ ਦਿਆਉਂਗਾ ਜੋ ਤੋਬਾ ਜੋ ਹੁਣ ਕਹਿੰਦਾ ਹੈ। ਉਸ ਨੂੰ ਮੈਂ ਛੱਡ ਦਿਆਉਂਗਾ ਤੋਬਾ ਜੋ ਹੁਣ ਕਹਿੰਦਾ ਹੈ। ਸ਼ਹਿਨਸ਼ਾਹ ਨੇ ਪਰਨ ਕਰਾਇਆ, ਓ ਸ਼ਹਿਨਸ਼ਾਹ ਨੇ ਪਰਨ ਕਰਾਇਆ, ਆਖ ਸੁਣਾਉਂਦਾ ਸੀ। ਉਹ ਫਿਰ ਬੋਲ ਪਿਆ, ਕਹਿੰਦਾ, ਥਾਣੇਦਾਰ ਸਾਹਿਬ, ਮੈਂ ਤਾਂ ਕੱਲ੍ਹ ਹੀ ਪਰਨ ਕਰਿਆ, ਸੱਚੇ ਸੌਦੇ ਗਿਆ ਸੀ, ਸ਼ਹਿਨਸ਼ਾਹ ਨੇ ਮੈਥੋਂ ਪਰਨ ਕਰਾਇਆ, ਜਾਣੀ ਮੈਂ ਸਾਰੇ ਬੁਰੇ ਕਰਮ ਛੱਡਤੇ, ਐਦੂੰ ਬਾਅਦ ਨਹੀਂ ਮੈਂ ਕੋਈ ਬੁਰਾ ਕਰਮ ਕਰਦਾ। ਥਾਣੇਦਾਰ ਕਹਿੰਦਾ, ਅੱਛਾ? ਕਹਿੰਦਾ, ਹਾਂ। ਕਹਿੰਦਾ, ਫਿਰ ਤੂੰ ਇੱਧਰ ਨਿਕਲ, ਤੇਰੇ ਕਾਗਜ਼ ਪਾੜਾਂਗੇ, ਮੈਂ ਇੱਧਰ ਗੱਲ ਕਰਦੇ ਆਂ। ਸ਼ਹਿਨਸ਼ਾਹ ਨੇ ਪਰਨ ਕਰਾਇਆ, ਆਖ ਸੁਣਾਉਂਦਾ ਸੀ, ਬੰਦਾ 10 ਨੰਬਰੀ ਭਗਤ ਬਣ ਗਿਆ, ਕਾਲ ਦੇਖ ਘਬਰਾਉਂਦਾ ਸੀ, ਬੰਦਾ 10 ਨੰਬਰੀ ਭਗਤ ਬਣ ਗਿਆ। ਸੰਤ ਬਚਨ ਪਲਟੇ ਨਹੀਂ, ਪਲਟ ਜਾਏ ਬ੍ਰਹਮੰਡ। ਸੰਤਾਂ ਦੇ ਬਚਨ ਨਹੀਂ ਪਲਟਦੇ ਹੁੰਦੇ, ਯੁੱਗ ਪਲਟ ਜਾਂਦੇ ਆ। ਸਾਧ ਸੰਗਤ ਜੀ, ਗੁਰੂ ਪਿਤਾ ਜੀ ਨੇ ਕਿਹਾ ਸੀ ਵੀ ਅੱਜ ਤੋਂ ਬਾਅਦ ਕੋਈ ਬੁਰਾ ਕੰਮ ਨਾ ਕਰੀਂ, ਸੱਚ ਬੋਲੀਂ, ਫੇਰ ਤੈਨੂੰ ਇਨਸਾਫ ਮਿਲੂਗਾ। ਉਹਨੇ ਜਦੋਂ ਪੁੱਛਿਆ ਥਾਣੇਦਾਰ ਨੇ ਵੀ ਬੁਰੇ ਕਰਮ, ਉਹ ਕਹਿੰਦਾ ਮੈਂ ਕੱਲ੍ਹ ਹੀ ਛੱਡ ਕੇ ਆਇਆ, ਸੱਚ ਬੋਲਤਾ। ਤਾਂ ਫਿਰ ਥਾਣੇਦਾਰ ਨੇ ਉਹਦੇ ਕਾਗਜ਼ ਪੱਤਰ ਸਾਰੇ ਪਾੜ ਤੇ, ਥਾਣੇ ਚੋਂ ਫਾਰਗ ਕਰਤਾ, ਆਜ਼ਾਦ ਕਰਤਾ। ਫਿਰ ਉਹ ਆ ਕੇ ਪ੍ਰੇਮੀਆਂ ਨੂੰ ਮਿਲਦਾ ਹੈ। ਰਾਹ 'ਚ ਉਹ ਗੁਰੂ ਪਿਤਾ ਜੀ ਦਾ ਸ਼ੁਕਰਾਨਾ ਕਰਦਾ ਹੁੰਦਾ ਵੀ ਧੰਨ ਹੈ ਮਾਲਕਾ, ਧੰਨ ਹੈ ਮਾਲਕਾ, ਧੰਨ ਹੈ ਮਾਲਕਾ। ਫਿਰ ਆ ਕੇ ਉਹ ਪ੍ਰੇਮੀ ਦਾ ਸ਼ੁਕਰਾਨਾ ਕਰਦਾ ਹੈ। ਉਹ ਪ੍ਰੇਮੀ ਕਹਿੰਦਾ, ਤਾਂ ਸਤਿਗੁਰ ਦੀ ਸ਼ੁਕਰਾਨਾ ਕਰ, ਅਸੀਂ ਤਾਂ ਵਿੱਚ ਕੋਈ ਬਿੱਲ ਬਣਾਏ ਹੋਏ ਹਾਂ। ਇਹ ਸਾਧ ਸੰਗਤ ਜੀ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਸਾਰੀ ਦੁਨੀਆ ਵਿੱਚ ਉੱਚੀ ਚੱਕਣੀ ਹੈ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।